ਮੈਂ ਗੁਰਮੇਲ ਸਿੰਘ ਫੱਤੇਵਾਲਾ, ਡਿਸਟ੍ਰਿਕਟ ਸੈਕਟਰੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਫਿਰੋਜ਼ਪੁਰ ਤੋਂ ਜੀ। ਅੱਜ ਇਸ ਵੇਲੇ ਅਸੀਂ ਮੱਲਾਂ ਵਾਲਾ ਬਸਤੀ ਸੁਨਮਾ ਚੌਂਕ ਦੇ ਵਿੱਚ, ਜੋ ਮਖੂ ਤੋਂ ਮੱਲਾਂ ਵਾਲਾ ਰੋਡ ਆ, ਇੱਥੇ ਅਸੀਂ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕਿਆ ਵਾ। ਇਹਦਾ ਕਾਰਨ ਇਹ ਆ ਕਿ ਪਰਸੋਂ ਤੋਂ ਜੋ ਕਿ ਮਜੀਠਾ ਰੈਲੀ ਦੇ ਵਿੱਚ ਸ਼ਾਂਤਮਈ ਤਰੀਕੇ ਨਾਲ ਕਿਸਾਨਾਂ ਨੇ ਸਵਾਲ ਕਰਨ ਜਾਣਾ ਸੀ, ਪਰਸੋਂ ਤੋਂ ਭਗਵੰਤ ਮਾਨ ਸਰਕਾਰ ਨੇ ਜਿਹੜੀ ਕਿਸਾਨ ਆਗੂਆਂ ਦੀ ਫੜੋ ਫੜਾਈ ਦਾ ਦੌਰ ਸ਼ੁਰੂ ਕੀਤਾ ਸੀ, ਉਹਦੇ ਬਾਵਜੂਦ ਵੀ ਉੱਥੇ ਸਵਾਲ ਕਰਨ ਮਜੀਠਾ ਚੌਂਕ ਤੱਕ ਗਏ ਆ ਸਾਡੇ ਕਿਸਾਨ ਆਗੂ ਇਹਨਾਂ ਦੀਆਂ ਰੋਕਾਂ ਤੋੜ ਕੇ। ਤੇ ਜਦੋਂ ਸ਼ਾਮ ਤੱਕ ਗੱਲ ਕਿਸੇ ਨਹੀਂ ਸਿਰੇ ਚੜ੍ਹੀ ਤੇ ਸ਼ਾਮ ਨੂੰ ਜਿਹੜੀ ਆਗੂਆਂ ਦੀ ਰਿਹਾਈ ਦੀ ਕਮਿਟਮੈਂਟ ਅੰਮ੍ਰਿਤਸਰ ਦੇ ਐਸਐਸਪੀ ਵੱਲੋਂ ਕੀਤੀ ਗਈ, ਤੇ ਜਿਹਦੇ ਬਿਹਾਫ ਦੇ ਉੱਤੇ ਜਿਹੜਾ ਪੂਰੇ ਪੰਜਾਬ ਦੇ ਵਿੱਚ ਜਦੋਂ ਆਗੂਆਂ ਦੀ ਰਿਹਾਈ ਨਹੀਂ ਸੀ ਕੀਤੀ ਜਾ ਰਹੀ ਤੇ ਜਥੇਬੰਦੀ ਨੇ ਪੂਰੇ ਪੰਜਾਬ ਦੇ ਵਿੱਚ ਰੋਡ ਰੋਕਣ ਦਾ ਸੱਦਾ ਦਿੱਤਾ ਸੀ, ਜਿਹਦੇ ਤਹਿਤ ਪੂਰੇ ਪੰਜਾਬ 'ਚ ਰੋਡ ਜਿੱਥੇ ਰੋਕੇ ਗਏ ਸੀ, ਉੱਥੇ ਹੀ ਸੰਗਰੂਰ ਦੇ ਵਿੱਚ ਲੌਂਗੋਵਾਲ ਵਿਖੇ ਬੀਕੇਯੂ ਏਕਤਾ ਆਜ਼ਾਦ ਦੇ ਜਿਹੜੇ ਆਗੂ ਸਾਹਿਬਾਨ ਜਸਵਿੰਦਰ ਸਿੰਘ ਲੌਂਗੋਵਾਲ ਤੇ ਉਹਨਾਂ ਦੇ ਸਾਥੀ ਜਿਹੜੇ ਉੱਥੇ ਪ੍ਰੋਟੈਸਟ ਕਰ ਰਹੇ ਸੀ, ਜਦੋਂ ਐਲਾਨ ਆ ਗਿਆ ਕਿ ਸਮਝੌਤਾ ਹੋ ਗਿਆ, ਆਗੂ ਰਿਹਾ ਕਰ ਦਿੱਤੇ ਜਾਣਗੇ, ਉਹਨਾਂ ਨੂੰ ਅਮਨ ਅਰੋੜਾ ਨੇ ਉੱਥੇ ਪੁਲਿਸ ਪ੍ਰਸ਼ਾਸਨ ਤੋਂ ਤਸ਼ੱਦਦ ਕਰਾਇਆ, ਲਾਠੀਚਾਰਜ ਕਰਾਈ, ਆਮ ਆਦਮੀ ਪਾਰਟੀ ਦਾ ਜੋ ਪ੍ਰਧਾਨ ਆ ਤੇ ਉਹਦੇ ਕਹਿਣ ਦੇ ਉੱਤੇ ਉੱਥੇ ਜਿਹੜਾ ਉਹਨਾਂ ਨੂੰ ਡਿਟੇਨ ਕੀਤਾ ਗਿਆ ਵਾ ਤੇ ਥਾਣਿਆਂ 'ਚ ਬੰਦ ਕੀਤਾ ਗਿਆ। ਉਹਦੇ ਵਿਰੋਧ ਦੇ ਵਿੱਚ ਅੱਜ ਜਥੇਬੰਦੀ ਨੇ ਐਲਾਨ ਕੀਤਾ ਪੂਰੇ ਪੰਜਾਬ ਦੇ ਵਿੱਚ ਜ਼ੋਨ ਪੱਧਰੀ ਪੁਤਲੇ ਫੂਕੇ ਜਾਣ, ਜਿਸ ਦੇ ਤਹਿਤ ਜਿੱਥੇ ਪੂਰੇ ਪੰਜਾਬ 'ਚ ਜਾਂ ਪੂਰੇ ਜ਼ਿਲ੍ਹੇ ਦੇ ਵਿੱਚ ਫਿਰੋਜ਼ਪੁਰ ਦੇ ਵਿੱਚ ਫੂਕੇ ਜਾ ਰਹੇ ਆ, ਉੱਥੇ ਹੀ ਮੱਲਾਂ ਵਾਲਾ ਜ਼ੋਨ ਦੇ ਵੱਲੋਂ ਵੱਡਾ ਇਕੱਠ ਕਰਕੇ ਕਿਸਾਨਾਂ ਮਜ਼ਦੂਰਾਂ ਦਾ ਭਗਵੰਤ ਮਾਨ ਦਾ ਤੇ ਅਮਨ ਅਰੋੜੇ ਦਾ ਜਿਹੜਾ ਇੱਥੇ ਪੁਤਲਾ ਫੂਕਿਆ ਗਿਆ ਵਾ। ਸਾਡੀ ਜ਼ੋਰਦਾਰ ਮੰਗ ਆ ਵੀ ਜਿਹੜੇ ਪਰਸੋਂ ਦੇ ਆਗੂ ਸਰਵਣ ਸਿੰਘ ਪੰਧੇਰ ਤੇ ਉਹਦੇ ਸਾਥੀ ਜਿਹੜੇ ਗ੍ਰਿਫਤਾਰ ਕੀਤੇ, ਉਹਦੀ ਅੱਜ ਕਮਿਟਮੈਂਟ ਕੀਤੀ, ਉਹ ਰਿਹਾ ਕੀਤੇ ਜਾਣ, ਜੇਲ੍ਹਾਂ 'ਚੋਂ ਬਾਹਰ ਕੀਤਾ ਜਾਵੇ। ਜਿਹੜਾ ਕੱਲ੍ਹ ਉੱਥੇ ਤਸ਼ੱਦਦ ਕੀਤਾ, ਇੱਕ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਉਹਦੀ ਅਸੀਂ ਭਗਵੰਤ ਮਾਨ ਸਰਕਾਰ ਦੀ, ਤੇ ਜਿਹੜੇ ਸਾਡੇ ਆਗੂ ਉੱਥੇ ਡਿਟੇਨ ਕੀਤੇ ਉਹ ਤੁਰੰਤ ਰਿਹਾ ਕੀਤੇ ਜਾਣ। ਇਹ ਮੰਗ ਨੂੰ ਲੈ ਕੇ ਜਿਹੜਾ ਅੱਜ ਦਾ ਪ੍ਰੋਟੈਸਟ ਸਾਡਾ ਉਹ ਕੀਤਾ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।